ਮਾਰਚ ਹੈਗਾ ਜੀ, ਸ਼ਾਂਤੀ ਮਾਰਚ ਮੈਂ ਇਹਨੂੰ ਕਹੂੰਗਾ, ਕਿਉਂਕਿ ਅਵਾਰਾ ਪਸ਼ੂਆਂ ਕਰਕੇ ਕਿੰਨੀਆਂ ਜਾਨਾਂ ਗਈਆਂ ਨੇ। ਸੋ ਪਹਿਲਾਂ ਵੀ ਲੋਕਾਂ ਨੇ ਗੱਲਾਂ ਕੀਤੀਆਂ, ਪਰ ਕੋਈ ਠੋਸ ਸਿੱਟੇ ਨਹੀਂ ਨਿਕਲੇ ਹੈਗੇ, ਕਿਉਂਕਿ ਜਦੋਂ ਕੋਈ ਦੇਖੋ ਕਿਸੇ ਮਾਂ ਦਾ ਪੁੱਤ ਚਲਿਆ ਜਾਂਦਾ ਜੀ, ਧੀ ਚਲੀ ਜਾਂਦੀ ਹੈ, ਕਿਸੇ ਭੈਣ ਦਾ ਵੀਰ ਚਲਿਆ ਜਾਂਦਾ ਹੈ, ਵੀਰ ਦੀ ਭੈਣ ਚਲੀ ਜਾਂਦੀ ਹੈ, ਸੁਹਾਗ ਉੱਜੜ ਜਾਂਦੇ ਨੇ ਜੀ, ਇੱਕ ਘਰ ਪੂਰਾ। ਜਦੋਂ ਤੁਸੀਂ ਉਸ ਮਾਹੌਲ 'ਚ ਜਾਂਦੇ ਹੋ ਫਿਰ ਪਤਾ ਲੱਗਦਾ ਤੇ ਹੁੰਦਾ ਕਿਸ ਕਰਕੇ ਕਰਕੇ ਹੈ। ਲੋਕ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦੇ ਆ, ਪ੍ਰਸ਼ਾਸਨ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦਾ, ਜਦ ਕਿ ਮੈਂ ਕਹਿੰਦਾ ਜੀ ਇਹ ਗਲਤੀ ਨਹੀਂ ਹੈਗੀ, ਲਾਪਰਵਾਹੀਆਂ ਨੇ, ਲਾਪਰਵਾਹੀਆਂ ਨਾਲ ਹੋਏ ਕਤਲ ਨੇ ਜੀ ਇਹ।
ਕਿਹਦੀ ਲਾਪਰਵਾਹੀਆਂ ਕਿਹਦੀਆਂ ਹੈਗੀਆਂ?
ਲਾਪਰਵਾਹੀਆਂ ਜੀ ਇਹਦੇ ਵਿੱਚ ਜੇ ਨੱਬੇ ਪਰਸੈਂਟ ਜੇ ਮੈਂ ਸਿਸਟਮ ਦੀ ਗੱਲ ਕਰਾਂ ਤਾਂ ਦਸ ਪਰਸੈਂਟ ਮੇਰੇ ਵਰਗੇ ਲੋਕ ਵੀ ਸ਼ਾਮਿਲ ਹੈਗੇ ਨੇ ਜੀ, ਕਿਉਂਕਿ ਕੋਈ ਆਵਾਜ਼ ਨਹੀਂ ਉਠਾਉਂਦਾ ਜੀ। ਬਦਲਾਅ ਦੇ ਲਈ ਆਵਾਜ਼ ਹੋਣਾ ਵੀ ਬਹੁਤ ਜ਼ਰੂਰੀ, ਆਵਾਜ਼ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਠੀਕ ਹੈ, ਪ੍ਰਸ਼ਾਸਨ ਆਪਣੇ ਵੱਲੋਂ ਬਣਦੀਆਂ ਕੋਸ਼ਿਸ਼ਾਂ ਕਰਦੇ ਹੋਣਗੇ, ਪਰ ਉਹਦੀ ਪੁੱਛ ਕਿੱਥੇ ਹੈਗੀ ਹੈ? ਹੁਣ ਸਾਡੇ ਤੋਂ ਕਾਊ ਸੈਸ ਲਿਆ ਜਾਂਦਾ, ਠੀਕ ਹੈ ਜੀ। ਹੁਣ ਆਪਾਂ ਕਿੰਨੇ ਦੇਖ ਲਓ ਤੁਸੀਂ ਗਾਵਾਂ ਬਲਦ ਇੱਥੇ ਝੋਟੇ ਲੜਦੇ ਲੁੜਦੇ ਫਿਰਦੇ ਨੇ, ਤੇ ਜਿਨ੍ਹਾਂ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਇਸ ਦੁਨੀਆ ਤੋਂ ਚਲਿਆ ਗਿਆ। ਸਾਰੇ ਲੋਕਾਂ ਨੂੰ ਦੇਖੋ ਉਹਨਾਂ ਬਾਰੇ ਪਤਾ ਹੈਗਾ, ਪਰ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ ਹੈਗੇ ਕਿੰਨੀਆਂ ਮੌਤਾਂ ਹੁੰਦੀਆਂ ਨੇਗੀਆਂ। ਪੂਰੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਜੀ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਤੱਕ ਇਨਸਾਨ ਚਲੇ ਜਾਂਦੇ ਨੇ ਸਿਰਫ ਇਹ ਅਣਗਹਿਲੀਆਂ ਕਰਕੇ, ਜਾਨਵਰਾਂ ਦੇ ਅਵਾਰਾ ਜਾਨਵਰਾਂ ਦੇ ਹਾਦਸਿਆਂ ਕਰਕੇ। ਸੋ ਇਹਦੇ ਉੱਤੇ ਠੱਲ ਪਾਉਣਾ ਬਹੁਤ ਜ਼ਰੂਰੀ ਹੈ ਜੀ। ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਜ਼ਰੀਏ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ, ਇਸ ਮੁਹਿੰਮ ਦੇ ਨਾਲ ਜੁੜਨ, ਤਾਂ ਕਿ ਕੱਲ੍ਹ ਤੋਂ ਫੇਰ ਕੋਈ ਹੋਰ ਜ਼ਿੰਦਗੀ ਨਾ ਚਲੀ ਜਾਵੇ। ਸੋ ਗੱਲਾਂ ਬਹੁਤ ਹੋ ਗਈਆਂ, ਟਾਈਮ ਹੈਗਾ ਜੀ ਐਕਸ਼ਨ ਲੈਣ ਦਾ। ਤੇ ਮੈਂ ਆਪਣੀ ਵੈਬਸਾਈਟ, ਮੇਰੀ ਐਨ ਜੀ ਓ ਹੈਗੀ ਜੀ ਗੈਵੀ ਚਹਿਲ ਫਾਊਂਡੇਸ਼ਨ, ਸੋ ਗੈਵੀ ਚਹਿਲ ਫਾਊਂਡੇਸ਼ਨ ਡੋਟ ਕਾਮ ਦੇ ਉੱਤੇ ਇੱਕ ਪਟੀਸ਼ਨ ਵੀ ਜਾਰੀ ਕੀਤੀ ਹੈ, ਜਿਹਦੇ ਵਿੱਚ ਇਹ ਬੇਨਤੀ ਕੀਤੀ ਗਈ ਹੈ ਲੋਕਾਂ ਨੂੰ ਕਿ ਜੀ ਉਹਦੇ ਉੱਤੇ ਆਪਣਾ ਕੰਸੈਂਟ ਦੇਣ ਵੀ ਤੁਸੀਂ ਇਸ ਦੇ ਨਾਲ ਸਹਿਮਤ ਹੋ, ਤਾਂ ਆਪਣੇ ਵਿਚਾਰ ਰੱਖਣ, ਉਸ ਮੈਸੇਜ ਦੇ ਥਰੂ ਸਰਕਾਰ ਤੱਕ ਮੈਸੇਜ ਪਹੁੰਚੇ, ਉੱਚ ਅਧਿਕਾਰੀਆਂ ਤੱਕ ਮੈਸੇਜ ਪਹੁੰਚੇ, ਤਾਂ ਕਿ ਬਣਦੇ ਜਿਹੜੇ ਵੀ ਇਹਦੇ ਉਹ ਹੈਗੇ ਨੇ ਜੀ ਢੰਗ, ਉਹ ਹੋ ਸਕਣ, ਸਹੀ ਫੈਸਲੇ ਲਏ ਜਾਣ। ਬਸ ਇਹੀ ਬੇਨਤੀ ਹੈ ਜੀ ਸਾਰਿਆਂ ਨੂੰ।
ਜੀ, ਕੀ ਲੱਗਦਾ ਨਹੀਂ ਕਿ ਸੀਐਮ ਸਾਹਿਬ ਖੁਦ ਇੱਕ ਆਰਟਿਸਟ ਵੀ ਰਹੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਹੱਕ ਹੋ ਰਹੇ ਨੇ ਤੇ ਕਾਊ ਸੈਸ ਦੇ ਉੱਪਰ ਹੀ ਆਪਾਂ ਸਵਾਲ ਖੜਾ ਕਰ ਰਹੇ, ਕਾਊ ਸੈਸ ਜਾ ਕਿੱਥੇ ਰਿਹਾ ਫਿਰ?
ਜੀ ਜੀ ਜੀ। ਜੀ ਜੀ। ਇਹੀ ਗੱਲ ਹੈ ਜੀ, ਇਹੀ ਆਪਾਂ ਜਦੋਂ ਜਾਗਰੂਕਤਾ ਦੀ ਜਿਹੜੀ ਮੈਂ ਗੱਲ ਕਰਦਾ, ਬਦਲਾਅ ਦੀ ਜਿਹੜੀ ਮੈਂ ਗੱਲ ਕਰਦਾ, ਵੀ ਲੋਕ ਜਿੰਨੇ ਤੋਂ ਵੱਧ ਤੋਂ ਵੱਧ ਜੁੜਨ। ਮੈਨੂੰ ਲੱਗਦਾ ਕਈਆਂ ਨੂੰ ਤਾਂ ਕਾਊ ਸੈਸ ਦੇ ਬਾਰੇ ਪਤਾ ਵੀ ਨਹੀਂ ਹੋਣਾ, ਆਮ ਜਨਤਾ ਨੂੰ, ਕਿ ਕਾਊ ਸੈਸ ਕੀ ਹੈਗਾ। ਸੋ ਇਹੀ ਅਵਾਰਾ ਪਸ਼ੂਆਂ ਨੂੰ ਉਹਨਾਂ ਦੀ ਦੇਖਭਾਲ ਦੇ ਲਈ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ।
ਤੇ ਮੈਨੂੰ ਲੱਗਦਾ ਜੀ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਕਰੋੜ ਟੈਕਸ ਕਾਉਸੈਸ ਦੇ ਨਾਂ ਦੇ ਉੱਤੇ ਇਕੱਠਾ ਹੁੰਦਾ।
ਚਲੋ ਚਹਿਲ ਸਾਹਿਬ, ਗੱਲਾਂ ਆਪਾਂ ਕਾਉਸੈਸ ਦੀ ਗੱਲ ਕਰਦੇ ਹਾਂ, ਸੜਕਾਂ ਦੇ ਉੱਤੇ ਵੀ ਉਨਾ ਹੀ ਟੈਕਸ ਲਿੱਤਾ ਜਾਂਦਾ, ਵਹੀਕਲਸ ਦੇ ਵੀ ਟੈਕਸ ਲਿੱਤਾ ਜਾਂਦਾ।
ਬਿਲਕੁਲ ਜੀ, ਬਿਲਕੁਲ।
ਸੜਕਾਂ ਦੀ ਹਾਲਤ ਇੰਨੀ ਹੈ, ਟੋਲ ਪਲਾਜ਼ਾ ਇੰਨੇ ਲੱਗੇ ਹੋਏ ਆ, ਉਹਨਾਂ ਤੋਂ ਕਰੋੜਾਂ ਰੁਪਏ ਇਕੱਠਾ ਹੁੰਦਾ ਇੱਕ ਦਿਨਾਂ ਦੇ ਵਿੱਚ।
ਜੀ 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 ਬਿਲਕੁਲ।
ਬਟ ਉਹਨਾਂ ਦੇ ਮੁਤਾਬਿਕ ਇਸੀ ਕਾਰਨ ਐਕਸੀਡੈਂਟ ਉਹ ਵੀ ਜ਼ਿਆਦਾ ਹੋ ਰਹੇ।
ਜੀ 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 ਦੇਖੋ, ਮੁੱਦੇ ਤਾਂ ਬਹੁਤ ਨੇ ਜੀ। ਸੋ ਜਿਹੜੀ ਗੱਲ ਤੁਸੀਂ ਕਹਿਤੀ, ਮੈਂ ਪੂਰਾ ਸਹਿਮਤ ਹਾਂ, ਸਾਰੇ ਜਾਣੇ ਸਹਿਮਤ ਨੇ ਜੀ, ਸੜਕਾਂ ਦੇ ਹਾਲਾਤ।